ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ ਤੇ ਅੱਜ ਤੁਹਾਡੇ ਨਾਲ ਇੱਕ ਅਜਿਹੀ ਖਬਰ ਸਾਂਝੀ ਕਰਨ ਲੱਗਿਆ ਜਿਹਨੂੰ ਖਬਰ ਨੂੰ ਵੇਖ ਕੇ ਤੁਸੀਂ ਆਪ ਸੋਚਾਂ ਵਿੱਚ ਪੈ ਜਾਓਗੇ, ਕਿਉਂਕਿ ਇੰਨਾ ਕਲਯੁਗ ਆ ਗਿਆ ਕਿ ਰਿਸ਼ਤੇ ਤਾਰ ਤਾਰ ਹੋ ਗਏ ਆ। ਭੈਣ ਨੇ ਭਰਾ ਦੇ ਨਾਲ ਵਿਆਹ ਕਰਵਾਇਆ ਤੇ ਪਿਓ ਮਰਨ ਦੇ ਵਾਸਤੇ ਸੂਏ ਤੇ ਆ ਗਿਆ। ਤੁਸੀਂ ਦੇਖੋ ਕਿੱਡਾ ਕਲਯੁਗ ਆ ਗਿਆ, ਪਿਓ ਮੂੰਹ ਕਿਹਨੂੰ ਦਿਖਾਵੇ? ਤੁਸੀਂ ਆਪ ਸਿਆਣੇ ਹੋ, ਜਦੋਂ ਭੈਣ ਨੇ ਭਰਾ ਦੇ ਨਾਲ ਹੀ ਵਿਆਹ ਕਰਾ ਲਿਆ ਤੇ ਪਿਓ ਨੇ ਤਾਂ ਮਰਨਾ ਹੀ ਆ, ਪਿੱਛੇ ਬਚਿਆ ਕੀ ਆ? ਵੇਖੋ ਕਿੰਨਾ ਕਲਯੁਗ ਆਇਆ, ਪਿਓ ਸੂਏ ਦੇ ਵਿੱਚ ਛਾਲ ਮਾਰਨ ਆਇਆ, ਪਿੰਡ ਦੇ ਲੋਕ ਬਚਾ ਕੇ ਲੈ ਗਏ। ਤੇ ਆਪਾਂ ਕਰਦੇ ਹਾਂ ਕੁੜੀ ਮੁੰਡੇ ਨਾਲ ਗੱਲਬਾਤ ਵੀ ਏਡੀ ਕੀ ਨੌਬਤ ਆਈ ਸੀਗੀ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਪਾਓ ਲਾਹਨਤਾਂ ਕਮੈਂਟਾਂ ਦੇ ਵਿੱਚ ਇਹੋ ਜਿਹੇ ਨੂੰ ਜਿਹੜੇ ਮੁੰਡਾ ਕੁੜੀ ਆਪਸ ਵਿੱਚ ਭੈਣ ਭਰਾ ਹੋ ਕੇ ਵਿਆਹ ਕਰਾਈ ਜਾਂਦੇ ਆ, ਇਹ ਤੋਂ ਬਾਅਦ ਰਹਿ ਕੀ ਗਿਆ। ਤੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੁਹਾਡੇ ਨਾਲ ਖਬਰਾਂ ਸਾਂਝੀਆਂ ਕਰਦੇ ਰਵਾਂਗੇ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਲਾਹਨਤਾਂ ਪਾਓ ਤੇ ਸੁਣੋ ਸਾਰੀ ਗੱਲਬਾਤ। ਆ ਜਾਓ ਬਈ।
ਮੈਂ ਔਨ ਕੈਮਰਾ ਕਹਿ ਰਹੀ ਹਾਂ ਵੀ ਅਸੀਂ ਭੈਣ ਭਰਾ ਹੀ ਹਾਂ ਆਪਸ ਦੇ ਵਿੱਚ, ਠੀਕ ਹੈ, ਪਿਆਰ ਹੋ ਗਿਆ ਉਹ ਵੱਖਰੀ ਗੱਲ ਆ।
ਹੂੰ ਤੁਹਾਡੇ ਲਈ ਪਿਆਰ, ਤੁਹਾਡੇ ਲਈ ਆ ਲਵ ਮੈਰਿਜ, ਤੁਹਾਡੇ ਲਈ ਘਰੋਂ ਭੱਜਣਾ, ਇਹ ਗੱਲਾਂ ਜ਼ਰੂਰੀ ਸੀਗੀਆਂ ਜਾਂ ਤੁਹਾਡੇ ਲਈ ਤੁਹਾਡੇ ਪਰਿਵਾਰ ਦੀ ਇੱਜ਼ਤ ਜ਼ਰੂਰੀ ਸੀ?
ਪਰਿਵਾਰਾਂ ਦਾ ਕੀ ਹੈ, ਚਾਰ ਦਿਨਾਂ ਬਾਅਦ ਫਿਰ ਵਰਤਣ ਲੱਗ ਜਾਣਾ ਉਹਨਾਂ ਨੇ।
ਜਿਹੜੇ ਗੁੱਟ ਤੇ ਰੱਖੜੀ ਬੰਨਣੀ ਸੀ ਉਸੇ ਗੁੱਟ ਤੇ ਵਿਆਹ ਦੇ ਗਾਨੇ ਬੰਨੇ ਗਏ। ਭੈਣ ਭਰਾ ਨੇ ਰਿਸ਼ਤੇ ਨੂੰ ਤਾਰ-ਤਾਰ ਕਰ ਦਿੱਤਾ ਗਿਆ, ਦੋਨਾਂ ਨੇ ਵਿਆਹ ਕਰਾ ਲਿਆ। ਚਾਰ ਦਿਨ ਰੱਖੜੀ ਤੋਂ ਪਹਿਲਾਂ ਇਹ ਹੰਗਾਮਾ ਹੋ ਗਿਆ, ਪਰ ਹੁਣ ਦੋਨੇ ਜਾਣੇ ਭੱਜੇ ਫਿਰਦੇ ਨੇ, ਦੋਨਾਂ ਜਾਣਿਆਂ ਦੀ ਜਾਨ ਨੂੰ ਖਤਰਾ। ਮੀਡੀਆ ਦੇ ਵਿੱਚ ਆਪਦੀ ਗੱਲ ਲੈ ਕੇ ਆਏ ਨੇ। ਆਹ ਵੇਖੋ, ਦੋ ਇਹਨੇ ਸਾਏ ਭੈਣ ਭਰਾ ਨੇ ਜਿਨ੍ਹਾਂ ਨੇ ਵਿਆਹ ਕਰਾਇਆ। ਇਹ ਹੁਣ ਕਹਿੰਦੇ ਨੇ ਸਾਡੇ ਦੋਨਾਂ ਦੀ ਜਾਨ ਨੂੰ ਖਤਰਾ। ਪੂਰੀ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਆ ਤੁਹਾਡਾ?
ਨਾਮ ਨੂੰ ਛੱਡੋ ਜੀ, ਨਾਮ।
ਨਹੀਂ, ਨਾਮ ਨੂੰ ਛੱਡੋ ਨਹੀਂ, ਨਾਮ ਤੇ ਦੱਸਣਾ ਪੈਣਾ।
ਮੇਰਾ ਨਾਂ ਚੰਦ ਹੈ ਜੀ।
ਚੰਦ ਆ ਤੇਰਾ ਨਾਂ, ਚੜਾਤਾ ਫਿਰ?
ਨਹੀਂ, ਉਹ ਜੀ ਤਾਂ ਕੋਈ ਗੱਲ ਨਹੀਂ।
ਉਹ ਜੀ ਕੀ ਗੱਲ ਹੈ ਕਿ ਲੜਕੀ ਕੌਣ ਹੈ, ਕੀ ਲੱਗਦੀ ਹੈ ਰਿਸ਼ਤੇਦਾਰੀ ਚੋਂ?
ਇਹ ਭੂਆ ਦੀ ਕੁੜੀ ਹੈ ਜੀ ਮੇਰੀ।
ਭੂਆ ਦੀ ਕੁੜੀ ਆ।
ਹਾਂਜੀ।
ਵਿਆਹ ਕਰਾ ਲਿਆ?
ਹਾਂਜੀ।
ਕੀ ਨਾਂ ਤੇਰਾ ਕੁੜੀਏ?
ਪੂਰੀ ਸਰ।
ਭੂਰੀ ਹੈ ਤੇਰਾ ਨਾਂ? ਕੌਣ ਹੈ ਇਹ?
ਮੇਰੇ ਘਰ ਵਾਲਾ।
ਘਰ ਵਾਲਾ ਤਾਂ ਹੈਗਾ, ਰਿਸ਼ਤੇਦਾਰੀ ਚੋਂ ਕੀ ਲੱਗਦਾ ਤੇਰਾ?
ਮੇਰਾ ਹਸਬੈਂਡ ਹੈ।
ਹਸਬੈਂਡ ਨਹੀਂ, ਇਹ ਤੇਰੇ ਰਿਸ਼ਤੇਦਾਰੀ ਚੋਂ ਕੀ ਲੱਗਦਾ? ਕੌਣ ਆ ਰਿਸ਼ਤੇਦਾਰੀ ਚੋਂ ਇਹ?
ਇਹ ਮਾਮੇ ਦਾ ਮੁੰਡਾ।
ਮਾਮੇ ਦਾ ਮੁੰਡਾ। ਮਾਮੇ ਦਾ ਮੁੰਡਾ ਕੀ ਲੱਗਦਾ ਹੁੰਦਾ ਭਲਾ?
ਮੇਰੇ ਘਰ ਵਾਲਾ।
ਘਰ ਵਾਲਾ ਤੇਰਾ ਲੱਗਦਾ ਹੁੰਦਾ, ਰਿਸ਼ਤੇਦਾਰੀ ਚੋਂ ਕੀ ਲੱਗਦਾ ਹੁੰਦਾ ਭਲਾ?
ਮਾਮੇ ਦਾ ਮੁੰਡਾ।
ਮਾਮੇ ਦਾ ਮੁੰਡਾ। ਵੇਖ ਲਓ, ਮੈਨੂੰ ਤਾਂ ਇਹ ਲੱਗਦਾ ਵੀ ਕੁੜੀ ਵੈਸੇ ਹੀ ਅਪਸੈਟ ਆ, ਭਰਾ ਲੱਗਦਾ ਹੁੰਦਾ ਇਹ ਰਿਸ਼ਤਾ। ਪਰ ਤੁਸੀਂ ਇਹ ਵੇਖੋ, ਕੁੜੀ ਤੇਰੇ ਕੋਲ ਇੱਥੇ ਤੁਹਾਡੇ ਪਿੰਡ ਰਹਿੰਦੀ ਸੀ ਇਹ?
ਹਾਂਜੀ, ਇਹ ਪੜ੍ਹਨ ਆਉਂਦੇ ਹੁੰਦੇ ਸੀਗੇ ਇੱਥੇ।
ਪੜ੍ਹਨ ਆਉਂਦੀ ਹੁੰਦੀ ਸੀ ਜੀ।
ਹਾਂਜੀ।
ਅੱਛਾ, ਹੁਣ ਤੁਸੀਂ ਜਿਹੜਾ ਇਹ ਥਾਣਿਆਂ 'ਚ ਜਾਂਦੇ ਹੋ ਜਾਂ ਕਚਹਿਰੀਆਂ 'ਚ ਜਾਂਦੇ ਹੋ, ਕਾਹਤੋਂ ਜਾਂਦੇ ਹੋ?
ਬਚਾਅ ਵਾਸਤੇ।
ਬਚਾਅ ਵਾਸਤੇ ਜਾਂਦੇ ਹੋ?
ਹਾਂਜੀ।
ਤਾਂ ਹੁਣ ਘਰਦਿਆਂ ਨੂੰ ਡਰ ਲੱਗਦਾ?
ਖਤਰਾ ਹੈਗਾ ਜੀ ਘਰਦਿਆਂ ਤੋਂ ਥੋੜ੍ਹਾ।
ਘਰਦਿਆਂ ਤੋਂ ਖਤਰਾ। ਹੁਣ ਹੁਣ ਤੁਸੀਂ ਵੇਖੋ, ਜਿਨ੍ਹਾਂ ਨੇ ਪਾਲ ਪੋਸ ਕੇ ਐਡੇ ਐਡੇ ਕੀਤੇ, ਹੁਣ ਇਹ ਕਹਿੰਦੇ ਸਾਨੂੰ ਉਹਨਾਂ ਤੋਂ ਖਤਰਾ। ਕਿ ਅੱਛਾ ਇਹ ਦੱਸ, ਸਹੀ ਸੀ ਗੱਲ ਦੱਸੀ, ਤੇਰੀ ਜ਼ਮੀਰ ਮੰਨਦੀ ਇਹ ਕੰਮ ਸਹੀ ਕੀਤਾ ਤੂੰ ਕਿ ਗਲਤ ਕੀਤਾ?
ਨਹੀਂ, ਸਹੀ ਕੀਤਾ ਜੀ ਮੈਂ।
ਸਹੀ ਕੀਤਾ। ਇਹ ਬੰਦਾ ਹਜੇ ਵੀ ਆਪਣੇ ਆਪ ਨੂੰ ਦੱਸ ਰਿਹਾ ਕਿ ਸਹੀ ਕੀਤਾ। ਕੁੜੀਏ, ਕਿਉਂ ਕਚਹਿਰੀਆਂ ਕਿਉਂ ਜਾਣਾ ਪਿਆ? ਵਕੀਲਾਂ ਦੇ ਕੋਲੇ ਕੀ ਲੋੜ ਪਈ ਜਾਣ ਦੀ?
ਸਾਨੂੰ ਪ੍ਰੋਟੈਕਸ਼ਨ ਚਾਹੀਦੀ ਹੈ, ਘਰ ਦੇ ਤੰਗ ਕਰਦੇ ਹੈਗੇ ਅਤੇ ਸਾਡੀ ਜਾਨ ਨੂੰ ਖਤਰਾ ਉਹਨਾਂ ਤੋਂ।
ਤੰਗ ਤੁਸੀਂ ਕੀਤਾ ਉਹਨਾਂ ਨੂੰ ਕਿ ਉਹ ਤੁਹਾਨੂੰ ਕਰਦੇ ਆ?
ਨਹੀਂ, ਤੰਗ ਉਹ ਕਰਦੇ ਆ, ਅਸੀਂ ਤਾਂ ਵਿਆਹ ਕਰਵਾਇਆ, ਅਸੀਂ ਤਾਂ ਤੰਗ ਨਹੀਂ ਕੀਤਾ।
ਹੂੰ
ਉਹਨਾਂ ਨੂੰ ਮਨਜ਼ੂਰ ਨਹੀਂ ਸੀ, ਅਸੀਂ ਭੱਜ ਕੇ ਵਿਆਹ ਕਰਵਾ ਲਿਆ ਅਤੇ ਹੁਣ ਉਹ ਸਾਨੂੰ ਤੰਗ ਕਰਦੇ ਆ ਪਿੱਛੋਂ, ਮਤਲਬ ਸਾਡੇ ਪਿੱਛੇ ਦੋ ਤਿੰਨ ਵਾਰੀ ਅਣਪਛਾਤੇ ਬੰਦੇ ਵੀ ਪਵਾ ਤੇ।
ਹੂੰ ਹੂੰ
ਕੱਲ੍ਹ ਨੂੰ ਜੇ ਸਾਡੀ ਜਾਨ ਨੂੰ ਕੁਛ ਹੋ ਜਾਂਦਾ ਫਿਰ ਤਾਂ ਕਰਕੇ ਅਸੀਂ ਥਾਣੇ ਕਚਹਿਰੀ ਭੱਜੇ ਫਿਰਦੇ ਹਾਂ।
ਹੂੰ ਤੇਰੇ ਪਰਿਵਾਰ ਤੋਂ, ਤੇਰੇ ਭਰਾਵਾਂ ਤੋਂ, ਪਿਓ ਤੋਂ ਖਤਰਾ ਤੈਨੂੰ?
ਹੂੰ।
ਖਤਰਾ। ਪਰ ਤੂੰ ਕਦੇ ਸੋਚਿਆ ਉਹਨਾਂ ਨੇ ਤੈਨੂੰ ਪਾਲ ਪੋਸ ਕੇ ਏਡੀ ਵੱਡੀ ਕੀਤਾ, ਤੇਰੇ ਪੜ੍ਹਾਈ ਤੇ ਖਰਚੇ ਕੀਤੇ, ਤੇਰੇ ਭਰਾਵਾਂ ਦੀ ਕੀ ਇੱਜ਼ਤ ਰਹੀ ਹੋ? ਅੱਜ ਤੂੰ ਮੂੰਹ ਲਕੋਈ ਖੜੀ ਆ, ਪਿਓ ਦੀ ਕੀ ਇੱਜ਼ਤ ਰਹੀ ਹੋਊਗੀ?
ਇਹ ਤਾਂ ਦੇਖੋ ਸਾਡਾ ਜੱਦੀ ਹ- ਹੱਕ ਹੈ, ਜਿਹਨੂੰ ਅਸੀਂ ਪਿਆਰ ਕਰਦੇ ਹਾਂ ਉਹਨਾਂ ਵਿਆਹ ਕਰਾਉਣਾ ਕੋਈ ਜੁਰਮ ਥੋੜ੍ਹੀ ਹੈ। ਮੈਂ ਪਿਆਰ ਕਰਦੀ ਸੀ ਇਹਨੂੰ, ਆਪਾਂ ਵਿਆਹ ਕਰਾ ਲਿਆ।
ਦੱਸੋ ਕਿਵੇਂ ਪਿਆਰ ਕਿਵੇਂ ਹੋ ਗਿਆ ਤੁਹਾਨੂੰ?
ਤੁਹਾਨੂੰ ਅਸੀਂ ਸੱਦਿਆ, ਤੁਸੀਂ ਸਾਡੀ ਗੱਲ ਪਈ ਜਾਂਦੇ ਹੋ।
ਗੱਲ ਨਹੀਂ ਪਈ ਜਾਂਦੇ, ਪਰ ਜਿਹੜੀ ਹਕੀਕਤ ਆ ਆਪਾਂ ਆਪਣੇ ਚੈਨਲ ਤੇ ਹਮੇਸ਼ਾ ਸੱਚ ਵਿਖਾਇਆ, ਇਹ ਤੁਹਾਨੂੰ ਪਤਾ ਹੁੰਦਾ। ਪਰ ਤੈਨੂੰ ਇਹ ਚੀਜ਼ ਦਾ ਤੇ ਪਤਾ, ਪਹਿਲਾਂ ਇਹ ਦੱਸ ਦੇ, ਇਹ ਤਾਂ ਨਹੀਂ ਮੰਨਦਾ, ਇਹ ਗਲਤ ਕੀਤਾ ਕਿ ਸਹੀ ਕੀਤਾ ਤੁਸੀਂ?
ਨਾ, ਗਲਤ ਅਸੀਂ ਨਹੀਂ ਮੰਨਦੇ। ਗਲਤ ਕੀ ਹੋਇਆ ਇਹਦੇ ਵਿੱਚ? ਗਲਤ ਅਸੀਂ ਅਮ, ਆਪਣੀ ਮਰਜ਼ੀ ਨਾਲ ਵਿਆਹ ਕਰਾਇਆ ਸੀ, ਬਾਲਗ ਹੈਗੇ ਅਸੀਂ ਕਿਹੜਾ ਨਾਬਾਲਗ ਆ ਵੀ ਸਾਨੂੰ ਪਤਾ ਹੀ ਕੁਛ ਨਹੀਂ।
ਦੱਸੋ, ਜਦੋਂ ਇਹ ਬਾਲਗ ਹੋ ਜਾਣਗੇ ਆਪਦੀਆਂ ਮਰਜ਼ੀਆਂ ਕਰਨਗੇ। ਦੱਸੋ ਇਹ ਇਹ ਹੁਣ ਮੈਸੇਜ ਕੀ ਜਾਂਦਾ? ਇਹ ਭੈਣ ਭਰਾ ਦਾ ਰਿਸ਼ਤਾ, ਚਾਰ ਦਿਨ ਨੂੰ ਰੱਖੜੀਆਂ ਸੀ, ਰੱਖੜੀਆਂ ਬੰਨਣੀਆਂ ਸੀ, ਰੱਖੜੀ ਬੰਨੀ ਇਹਦੇ ਕਦੇ ਛੋਟੇ ਹੁੰਦੇ ਤੋਂ?
ਹਾਂ, ਪਹਿਲਾਂ ਬੰਨ੍ਹਦੇ ਰਹੇ ਹਾਂ।
ਕਿੰਨੇ ਸਾਲ ਹੁਣ ਤੱਕ ਬੰਨੀਆਂ ਹੋਣੀਆਂ?
ਘੱਟੋ ਘੱਟ ਛੇ ਸੱਤ ਸਾਲ।
ਛੇ ਸੱਤ ਸਾਲ ਇਹ ਮੰਨੀਆਂ, ਰੱਖੜੀ ਵੀ ਬੰਨੀ ਆ ਇਹਦੇ ਗੁੱਟ ਤੇ, ਤੇ ਅੱਜ ਇਸੇ ਨੂੰ ਇਹਨੇ ਜਿਹੜਾ ਘਰਾਂ ਵਾਲਾ ਬਣਾ ਲਿਆ। ਕਿੰਨੇ ਦਿਨ ਹੋ ਗਏ ਘਰੋਂ ਭੱਜਿਆ ਨੂੰ?
ਹੋ ਗਈ ਪੰਜ ਛੇ ਦਿਨ ਦਾ।
ਪੰਜ ਛੇ ਦਿਨ ਹੋ ਗਏ।
ਹੋ ਗਏ ਜੀ।
ਰਹਿ ਕਿੱਥੇ ਰਹੇ ਹੁਣ?
ਆਹ ਹੋਟਲ 'ਚ ਹੀ ਰਹੀ ਜਾਂਦੇ, ਪਿੱਛੇ ਕਮਰਾ ਵਾ।
ਅਈ ਕਿਰਾਏ ਤੇ ਲਿਆ ਵਾ?
ਕਿਰਾਏ 'ਤੇ।
ਵੇਖੋ ਵੇਖੋ ਹੁਣ ਕਿਰਾਏ ਤੇ ਕਮਰਾ ਲੈ ਕੇ ਕੰਮ ਕੀ ਕਰਦਾ ਤੂੰ?
ਹੁਣ ਤਾਂ ਜੀ ਲੱਭ ਰਹੇ ਕੋਈ ਕੰਮ ਮਿਲ ਜੇ ਤਾਂ।
ਹੂੰ, ਪਹਿਲਾਂ ਹੀ ਕਿਆ ਕਰਦਾ ਸੀ?
ਪਹਿਲਾਂ ਭੱਜਣ ਤੋਂ ਪਹਿਲਾਂ ਹੀ ਗੋਲ ਗੱਪਿਆਂ ਦੀ ਰੇਹੜੀ ਲਾਉਂਦੇ ਹੁੰਦੇ ਸੀਗੇ ਉੱਥੇ।
ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਸੀ?
ਹਾਂਜੀ ਹਾਂਜੀ।
ਗੋਲ ਗੱਪਿਆਂ ਦੀ ਰੇਹੜੀ ਲਾਉਂਦਾ ਸੀ। ਹੁਣ ਇਹਦੇ ਕੋਲ ਕੋਈ ਕੰਮ ਨਹੀਂ, ਤੈਨੂੰ ਪਤਾ ਵੀ ਤੂੰ ਸੁਖੀ ਰਹਿ ਲੇਂਗੀ?
ਸੁਖੀ ਰਹਿਣ ਨੂੰ ਪਿਆਰ ਕਰਦੇ ਆ, ਮੈਨੂੰ ਸੁਖੀ ਰੱਖੂਗਾ।
ਉਹ ਪਿਆਰ ਤੂੰ ਉੱਤੇ ਲੈ ਲੇਂਗੀ ਕਿ ਥੱਲੇ ਲੈ ਲੇਂਗੀ? ਪਿਆਰ ਤੇਰਾ ਢਿੱਡ ਭਰ ਦੂ?
ਪਿਆਰ ਢਿੱਡ ਭਰ ਦਿੰਦਾ।
ਪਿਆਰ ਢਿੱਡ ਭਰ ਦੂ। ਇਹ ਜਦੋਂ ਜਵਾਨੀ ਦਾ ਦੌਰ ਹੁੰਦਾ, ਸਹੀ ਗੱਲ ਆ, ਉਦੋਂ ਬੰਦਾ ਕਹਿੰਦੇ ਅੰਨਾ ਹੋ ਜਾਂਦਾ, ਕੱਲਾ ਆਸ਼ਕੀ ਅੰਨੇ ਨਹੀਂ ਹੁੰਦੇ, ਇਹਨਾਂ ਨੇ ਤਾਂ ਹੱਦਾਂ ਹੀ ਟੱਪਤੀਆਂ ਪਤੰਦਰ ਦਿਆਣੇ। ਕਿਵੇਂ ਗੱਲਬਾਤ ਕਿਵੇਂ ਹੋ ਗਈ ਤੁਹਾਡੀ?
ਮੈਂ ਆਉਂਦੀ ਹੁੰਦੀ ਜਦੋਂ ਸ਼ਹਿਰ ਪੜ੍ਹਨ ਵਾਸਤੇ ਅਤੇ ਗੋਲ ਗੱਪੇ ਖਾਂਦੀ ਹੁੰਦੀ ਸੀ ਰੋਜ਼ ਇਹਨਾਂ ਦੀ ਰੇਹੜੀ 'ਤੇ।
ਹੂੰ ਹੂੰ
ਅਤੇ ਪੈਸੇ ਵੀ ਨਹੀਂ ਲਏ ਕਦੇ ਇਹਨਾਂ ਨੇ ਮੈਥੋਂ।
ਹੂੰ
ਐਂਈ ਫਿਰ ਚੱਲਦੇ ਚੱਲਦੇ ਸਾਨੂੰ ਪਿਆਰ ਹੋ ਗਿਆ।
ਦੱਸੋ, ਆਹ ਖੱਟੇ ਮਿੱਠੇ ਗੋਲ ਗੱਪਿਆਂ ਨੇ ਇਹਨਾਂ ਦੀ ਜ਼ਿੰਦਗੀ 'ਚ ਕਰਾਰਾਪਣ ਲਿਆ ਤਾਂ ਦੇਖੋ ਹੈ। ਇਹ ਕਹਿੰਦੇ ਵੀ ਗੋਲ ਗੱਪੇ ਖਾਂਦੀ ਖਾਂਦੀ ਨੂੰ ਮੈਨੂੰ ਪਿਆਰ ਹੋ ਗਿਆ, ਫਿਰ ਹੀ ਗੋਲ ਗੱਪੇ ਮਿਲਦੇ ਸੀਗੇ, ਉਹਨਾਂ ਗੋਲ ਗੱਪਿਆਂ ਤੇ ਜ਼ਿੰਦਗੀ ਗੁਜ਼ਰ ਜੀ। ਹੁਣ ਤਾਂ ਗੋਲ ਗੱਪਿਆਂ ਵਾਲੀ ਰੇਹੜੀ ਵੀ ਖੋਲੀ ਕਰਦਿਆਂ ਨੇ।
ਦੇਖੋ, ਜਦੋਂ ਚੰਗਾ ਟਾਈਮ ਸੀ ਉਦੋਂ ਵੀ ਮੈਂ ਇਹਨਾਂ ਦੇ ਨਾਲ ਸੀ, ਹੁਣ ਮਾੜਾ ਆ ਗਿਆ ਤਾਂ ਵੀ ਮੈਂ ਇਹਨਾਂ ਦੇ ਨਾਲ ਹੀ ਰਹੂੰਗੀ।
ਨਹੀਂ, ਮਾੜਾ ਟਾਈਮ ਤਾਂ ਤੁਸੀਂ ਖੁਦ ਕ੍ਰੀਏਟ ਕੀਤਾ ਨਾ, ਖੁਦ ਲਿਆਂਦਾ ਤੁਸੀਂ ਆਪਦੇ ਤੇ। ਤੂੰ ਇੱਥੇ ਪੜ੍ਹਦੀ ਸੀ, ਤੇਰੇ ਮਾਪਿਓ ਨੇ ਵਿਸ਼ਵਾਸ ਕੀਤਾ, ਇਹਦੇ ਮਾਪਿਓ ਕੋਲੇ ਛੱਡਿਆ, ਠੀਕ ਆ। ਉਹਨਾਂ ਦੋਨਾਂ ਪਰਿਵਾਰਾਂ ਦੀ ਆਪਸ ਵਿੱਚ ਦੁਸ਼ਮਣੀ ਪੈ ਗਈ, ਆਪਸ ਵਿੱਚ ਫਿੱਕ ਪੈ ਗਿਆ ਹੋਊਗਾ, ਉਹ ਜ਼ਲੀਲ ਵੀ ਹੋਏ, ਉਹਨਾਂ ਦੀ ਇੱਜ਼ਤ ਵੀ ਗਈ। ਕਦੇ ਇਸ ਬਾਰੇ ਸੋਚਿਆ?
ਤੁਸੀਂ ਪਹਿਲਾਂ ਤਾਂ ਮੇਰੀ ਇਹ ਗੱਲ ਸੁਣੋ, ਅਸੀਂ ਤੁਹਾਨੂੰ ਬੁਲਾਇਆ ਤਾਂ ਤਾਂ ਵੀ ਸਾਨੂੰ ਪ੍ਰੋਟੈਕਸ਼ਨ ਦਿਵਾਓ ਤੁਸੀਂ।
ਪ੍ਰੋਟੈਕਸ਼ਨ ਤਾਂ ਤਾਂ ਹੀ ਦਵਾਵਾਂਗੇ ਨਾ ਜੇ ਸਹੀ ਨਹੀਂ ਤਾਂ। ਤੁਸੀਂ ਵੇਖੋ ਪੰਜਾਬ 'ਚੋਂ ਇਹ ਇਹ ਤਾਂ ਇਹ ਵੀ ਉਹਨਾਂ ਲੋਕਾਂ ਵਰਗੇ ਆ ਜਿਹੜੇ ਕੱਲੀ ਨਫ਼ਰਤ ਵੰਡ ਰਹੇ ਆ, ਕਦੇ ਫੇਸਬੁੱਕ ਤੇ ਬੋਲਤਾ ਧਰਮ ਪ੍ਰਤੀ, ਕਿਤੇ ਜਾਤਾਂ ਪ੍ਰਤੀ, ਮੁੜ ਕੇ ਸਿਕਿਉਰਿਟੀਆਂ ਮੰਗਣੀਆਂ। ਤੁਹਾਡਾ ਤਾਂ ਉਹ ਕੰਮ ਹੋ ਗਿਆ ਇਹ।
ਨਹੀਂ ਨਹੀਂ, ਅਸੀਂ ਆਪਦੀ ਜਾਨ ਵਾਸਤੇ ਮੰਗ ਰਹੇ ਹਾਂ ਸਿਕਿਉਰਿਟੀ। ਅਸੀਂ ਕੋਈ ਧਰਮ ਦੇ ਨਾਂ ਤੇ ਜਾਂ ਇੱਦਾਂ ਦੇ ਤੁਸੀਂ ਸਾਡੇ ਤੇ ਐਲੀਗੇਸ਼ਨ ਨਹੀਂ ਲਗਾ ਸਕਦੇ।
ਐਲੀਗੇਸ਼ਨ ਨੇ, ਠੀਕ ਆ, ਮੰਨਦੇ ਆ ਤੁਸੀਂ ਸਿਕਿਉਰਿਟੀ ਲਈ। ਇਹ ਹੁਣ ਮੀਡੀਆ 'ਚ ਵੀ ਹਾੜੇ ਕੱਢ ਰਹੇ ਆ ਵੀ ਸਾਡੀ ਜਾਨ ਨੂੰ ਖਤਰਾ, ਸਾਨੂੰ ਧਮਕੀਆਂ ਮਿਲਦੀਆਂ, ਸਾਡੇ ਪਰਿਵਾਰ ਪਿੱਛੇ ਅਣਪਛਾਤੇ ਬੰਦੇ ਲਾਉਂਦਾ। ਤੁਹਾਡੀ ਤਾਂ ਜਾਨ ਨੂੰ ਖਤਰਾ। ਕੱਲ ਨੂੰ ਤੁਹਾਡੇ ਫਾਦਰ ਨੇ, ਤੁਹਾਡੇ ਬ੍ਰਦਰ ਨੇ ਕੋਈ ਉਦਾਂ ਦੀ ਗੱਲਬਾਤ ਕਰ ਲਈ, ਕੋਈ ਉਦਾਂ ਦੀ ਘਟਨਾ ਘਟ ਗਈ, ਫੇਰ?
ਮੇਰੇ ਲਈ ਸਾਰਿਆਂ ਨਾਲੋਂ ਪਹਿਲਾਂ ਇਹ ਨੇ, ਮੇਰੇ ਲਈ ਫੈਮਿਲੀ ਬਾਅਦ ਚ ਹੈ ਫੈਮਿਲੀ।
ਮਰ ਗਏ ਉਹ ਸਾਰੇ, ਫੈਮਿਲੀ ਬਾਅਦ ਚ ਆ। ਵੇਖੋ ਵੇਖੋ ਤੁਸੀਂ ਇਹ ਗੱਲ, ਤੇਰੇ ਪਰਿਵਾਰ ਨੇ, ਤੇਰੇ ਬਾਪੂ ਨੇ, ਇਹਦੇ ਬਾਪੂ ਦੀ ਤੁਹਾਡੀ ਰਿਸ਼ਤੇਦਾਰੀ ਸੀ, ਉਹਨਾਂ ਦਾ ਕੀ ਹਾਲ ਹੋਇਆ ਉਹ ਮਗਰੋਂ? ਕੋਈ ਗੱਲਬਾਤ ਕਰ ਲੇ, ਤੇਰਾ ਪਿਓ ਕਰ ਲੇ, ਤੇਰਾ ਭਰਾ ਕਰ ਲੇ, ਮਾਂ ਕਰ ਲੇ, ਕੋਈ ਉਹੋ ਜਿਹੀ ਘਟਨਾ ਘਟ ਜੇ, ਫੇਰ ਜਾਗੂ ਜ਼ਮੀਰ ਕਿ ਨਹੀਂ ਜਾਗਦੀ?
ਜਦੋਂ ਇਹ ਨਹੀਂ ਮੇਰੇ ਤੋਂ ਭੱਜ ਰਹੀ ਤਾਂ ਫਿਰ ਮੈਂ ਵੀ ਕਿਵੇਂ ਭੱਜ ਸਕਦਾ ਜੀ।
ਫੈਮਿਲੀ ਹੁਣ ਪਿੱਛੇ ਆ,
ਬਸ ਅੱਗੇ ਹੀ ਹੈ ਜੀ।
ਫੈਮਿਲੀ ਤਾਂ ਕਹਿੰਦੇ ਬਹੁਤ ਪਿੱਛੇ ਰਹਿ ਗਈ, ਕੋਈ ਸਾਨੂੰ ਲਾਗਾ ਦੇਗਾ ਨਹੀਂ ਫੈਮਿਲੀ ਦੇ ਨਾਲ, ਨਾ ਮਾਂ, ਨਾ ਪਿਓ, ਨਾ ਭੈਣ, ਨਾ ਭਰਾ ਨਾਲ, ਠੀਕ ਆ। ਪਰ ਇਹ ਆ ਅਸੀਂ ਦੋਨੇ ਇੱਕ ਦੂਜੇ ਲਈ ਬਣੇ ਆ। ਚਾਰ ਦਿਨਾਂ ਦੀ ਇਹ ਗੱਲ ਆ, ਪਰ ਇੱਕ ਗੱਲ ਵੇਖਿਓ, ਜਦੋਂ ਬੰਦਾ ਕਬੀਲਦਾਰ ਹੁੰਦਾ, ਇਸ ਕਬੀਲਦਾਰੀ 'ਚ ਫਸਦਾ, ਉਦੋਂ ਕਿੰਨੀਆਂ ਮੁਸ਼ਕਲਾਂ ਆਉਂਦੀਆਂ। ਇਹਨਾਂ ਦਾ ਭਵਿੱਖ ਕੀ ਆ ਕੋਈ ਪਤਾ ਨਹੀਂ। ਇਹ ਹਜੇ ਕੰਮ ਲੱਭਦਾ ਫਿਰਦਾ ਆ, ਹੋਟਲ 'ਚ ਬੈਠੇ ਆ, ਜਿੰਨੇ ਦਿਨ ਚਾਰ ਛਿੱਲੜ ਹੋਣਗੇ ਓਨੇ ਦਿਨ ਇਹ ਖਾ ਪੀ ਲੈਣਗੇ। ਬਹੁਤ ਸਾਰੇ ਮਸਲੇ ਆਉਂਦੇ ਆ ਤੇ ਹੁੰਦੇ ਵੀ ਇਦਾਂ। ਤੁਸੀਂ ਵੇਖਿਓ ਹੰਡਰਡ ਪਰਸੈਂਟ ਜੇ ਕਿਤੇ ਕੀ ਕਹਿਣਾ ਕੋਈ ਇੱਕ ਅੱਧਾ ਇਦਾਂ ਦਾ ਕੇਸ ਆ ਜਿਹੜਾ ਸਿਰੇ ਲੱਗ ਜੇ, ਨਹੀਂ ਤਾਂ ਚਾਰ ਦਿਨਾਂ ਨੂੰ ਇਹਨੇ ਭੁੱਖੀ ਮਰਨਾ। ਤੈਨੂੰ ਲੱਗਦਾ ਹੁਣ ਤੂੰ ਇਹ ਕਹਿ ਰਹੀ ਆ ਕਿ ਮੈਂ ਇਹਦੇ ਲਈ ਆ, ਕੱਲ ਨੂੰ ਤੈਨੂੰ ਵੀ ਕਿਤੇ ਰੇਹੜੀਆਂ ਤੇ ਜਾ ਕੇ ਕੰਮ ਕਰਨਾ ਪੈ ਸਕਦਾ।
ਤੇ ਫਿਰ ਕਿੱਡੀ ਗੱਲ ਆ ਭਾਈ, ਕਰ ਲਾਂਗੇ ਕੰਮ ਆਪਦੇ ਕੰਮ ਦਾ ਥੋੜ੍ਹੀ ਕੋਈ ਮਿਹਣਾ ਹੁੰਦਾ ਥੋੜ੍ਹਾ।
ਮਿਹਨਤ ਨਹੀਂ ਹੁੰਦਾ ਫਿਰ ਪ- ਪਰਿਵਾਰ ਦਾ ਪੜ੍ਹਾਈ ਤੇ ਖਰਚਾ ਕਿਉਂ ਕਰਾਉਣਾ ਸੀ? ਫਿਰ ਪਹਿਲਾਂ ਹੀ ਇਹ ਕੰਮ ਕਰਨਾ ਸੀ, ਉਹਨਾਂ ਨੂੰ ਕਹਿ ਦਿੰਦੇ ਵੀ ਸਾਡੇ ਤੇ ਖਰਚਾ ਨਾ ਕਰੋ।
ਪਹਿਲਾਂ ਪਤਾ ਨਹੀਂ ਸੀ ਨਾ ਇਹਨਾਂ ਨਾਲ ਪਿਆਰ ਹੋ ਜਾਊਗਾ।
ਹੂੰ
ਹੁਣ ਠੀਕ ਹੈ, ਚਲੋ ਪੜ੍ਹਾ ਲਿਖਾ ਤਾ ਉਹਨਾਂ ਨੇ, ਪੜ੍ਹਾ ਲਿਖਾ ਤਾ ਮੈਨੂੰ, ਹੁਣ ਮੈਂ ਕੋਈ ਆਪਦੀ ਉਹੋ ਜਿਹੀ ਜੋਬ ਦੇਖ ਲੂੰਗੀ। ਅਤੇ ਮੈਂ ਗ੍ਰੈਜੂਏਟ।
ਕਿੰਨੀਆਂ ਕਿੰਨੀਆਂ ਕਲਾਸਾਂ ਪੜ੍ਹੀਆਂ ਤੂੰ? ਗ੍ਰੈਜੂਏਟ। ਤੁਸੀਂ ਕਿੰਨੀਆਂ ਪੜ੍ਹੇ ਹੋ?
ਬਸ ਦਸ ਕੁ ਕੀਤੀਆਂ ਜੀ।
ਦਸ ਕਲਾਸਾਂ। ਤੂੰ ਗ੍ਰੈਜੂਏਟ ਕੀਤੀ ਨੇ ਦਸ ਕਲਾਸਾਂ, ਤੂੰ ਦਸ ਕਲਾਸਾਂ ਪੜ੍ਹੀਆਂ। ਦਸਵੀਂ ਤੱਕ, ਪਹਿਲੀ ਕਲਾਸ ਤੋਂ ਲੈ ਕੇ ਦਸਵੀਂ ਤੱਕ ਸਿਲੇਬਸ 'ਚ ਕਿਤੇ ਆਇਆ ਇਹ ਜਾਂ ਵੀ ਇਦਾਂ ਦਾ ਕੰਮ ਕਰੋ ਤੁਸੀਂ?
ਨਹੀਂ ਆਇਆ ਜੀ, ਨਹੀਂ ਆਇਆ।
ਨਹੀਂ ਆਇਆ। ਫਿਰ ਕੀਤਾ, ਫਿਰ ਇਹਦਾ ਮਤਲਬ ਪੜ੍ਹਾਈ ਪੜੂਈ ਤਾਂ ਐਵੇਂ ਗਈ।
ਬਸ ਜਿਹੜੀ ਚੀਜ਼ ਹੋ ਗਈ ਹੋ ਗਈ, ਹੁਣ ਫਿਰ ਹੁਣ ਅਸੀਂ ਕੀ ਕਰ ਸਕਦੇ ਹਾਂ?
ਅਸੀਂ ਕੀ ਕਰ ਸਕਦੇ? ਤੁਸੀਂ ਤਾਂ ਕੀਤਾ, ਹੋਰ ਕਿਹਨੇ ਕੀਤਾ? ਗ੍ਰੈਜੂਏਟ ਤੱਕ ਆਇਆ ਕਦੇ ਇਹੋ ਜਿਹਾ ਕੰਮ ਵੀ ਭੈਣ ਭਰਾ ਰਿਸ਼ਤਾ ਤੁਸੀਂ ਵਿਆਹ ਕਰਾ ਲਿਓ, ਸਮਾਜ ਦੇ ਵਿੱਚ ਆਪਦਿਆਂ ਦੀ ਇੱਜ਼ਤ ਰੋਲ ਦਿਓ, ਧੱਜੀਆਂ ਉਡਾ ਦਿਓ, ਮੁੜ ਕੇ ਹਾਈ ਕੋਰਟ ਤੋਂ ਜਾ ਕੇ ਪਟੀਸ਼ਨਾਂ ਮੰਗ ਲਓ, ਉਹਨਾਂ ਨੂੰ ਕਹੋ ਸਾਨੂੰ ਸਿਕਿਉਰਿਟੀ ਦੇ ਦਿਓ, ਸਾਨੂੰ ਖਤਰਾ। ਠੀਕ ਆ, ਰਿਸ਼ਤਾ ਰੱਖਣਾ ਪਿਆਰ ਮੁਹੱਬਤ ਹੋਣਾ, ਪਰ ਕਦੇ ਸਮਾਜ ਬਾਰੇ ਵੀ ਸੋਚੋ, ਆਪਦਿਆਂ ਬਾਰੇ ਵੀ ਸੋਚੋ, ਉਹਨਾਂ ਤੋਂ ਵੱਧ ਕੇ ਕੁਛ ਨਹੀਂ ਹੁੰਦਾ। ਕੇਸ ਆਇਆ ਕਦੇ ਸੋਚਿਆ ਕਦੇ ਆਇਆ? ਇੱਕ ਚੀਜ਼ਾਂ ਕਿਤਾਬਾਂ ਚ ਆਈਆਂ ਤੁਹਾਨੂੰ?
ਗ੍ਰੈਜੂਏਸ਼ਨ ਤੱਕ ਤਾਂ ਚਲੋ ਮੈਂ ਮੰਨ ਗਈ ਤੁਹਾਡੀ ਗੱਲ ਸਰ, ਨਹੀਂ ਆਇਆ ਸੀ, ਲੇਕਿਨ ਆਈਲੈਟਸ ਦੇ ਵਿੱਚ ਵੀ ਇਹ ਚੀਜ਼ਾਂ ਆਈਆਂ ਨਹੀਂ ਸੀਗੀਆਂ।
ਹਾਂ।
ਠੀਕ ਹੈ, ਆਇਲਟਸ ਦੇ ਵਿੱਚ ਹੁਣ ਕੀ ਕਰਦੇ ਆ, ਸਗੇ ਭੈਣ ਭਰਾ ਨੇ ਆਪਸ 'ਚ ਵਿਆਹ ਕਰਾ ਕੇ, ਕੋਈ ਚਾਚੇ ਦਾ ਮੁੰਡਾ ਨਹੀਂ ਛੱਡਦੀਆਂ, ਕੋਈ ਮਾਸੀ ਦੀ ਕੁੜੀ ਨਹੀਂ ਛੱਡਦੇ, ਠੀਕ ਹੈ, ਤੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਏ ਲਾ ਕੇ ਉਹ ਬਾਹਰ ਚਲ ਜਾਂਦੇ।
ਹੂੰ ਹੂੰ
ਫਿਰ ਉਹਨਾਂ ਫਿਰ ਉਹਨਾਂ ਨੂੰ ਫਿਰ ਫਿਰ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ?
ਨਹੀਂ ਨਹੀਂ ਉਹ ਬਾਹਰ ਉਹ ਬਾਹਰ ਜਾਂਦੀਆਂ, ਤੂੰ ਤੂੰ ਬਾਹਰ ਜਾਣਾ ਕਿ ਵਿੱਚ ਛੱਡਿਆ? ਤੂੰ ਐਂ ਦੱਸ, ਤੁਸੀਂ ਤੁਸੀਂ ਪੜ੍ਹਾਈ ਵਿੱਚ ਛੱਡਤੀ ਕਿ ਉੱਥੇ ਬਾਹਰ ਜਾਣਾ?
ਫਿਰ ਉਹਨਾਂ ਨੂੰ ਕਿਉਂ ਨਹੀਂ ਪੁੱਛਿਆ ਤੁਸੀਂ? ਮੈਂ ਤਾਂ ਵਿੱਚ ਮੈਂ ਤਾਂ ਵਿੱਚ ਛੱਡਤੀ ਪੜ੍ਹਾਈ, ਮੈਨੂੰ ਤਾਂ ਪਿਆਰ ਹੋ ਗਿਆ ਇਹਦੇ ਨਾਲ।
ਪਿਆਰ ਹੋ ਗਿਆ ਵਿੱਚ, ਜੇ ਤਾਂ ਤੁਸੀਂ ਇਹ ਗੱਲ ਹੂੰ ਨਹੀਂ ਫਿਰ ਫਿਰ ਮਾਂ ਫਿਰ ਮਾਂ ਪਿਓ ਦਾ ਖਰਚਾ ਕਿਉਂ ਕਰਾਇਆ?
ਤੇ ਫਿਰ ਤੁਸੀਂ ਉਹਨਾਂ ਨੂੰ ਪੁੱਛੋ ਨਾ ਜਾ ਕੇ, ਉਹ ਵੀ ਤਾਂ ਇਹੀ ਕੰਮ ਕਰਦੇ ਆ ਨਾ, ਉਹਨਾਂ ਨੂੰ ਕੋਈ ਨਹੀਂ ਪੁੱਛਦਾ। ਮਾਂ ਪਿਓ ਦਾ ਖਰਚਾ ਉਹਨਾਂ ਨੇ ਨਹੀਂ ਕਰਵਾਇਆ ਹੁੰਦਾ।
ਤੁਸੀਂ ਵੇਖੋ ਹਜੇ ਵੀ ਕਿੰਨਾ ਧੌਣ ਚ ਗੱਲਾਂ ਬਦਤਮੀਜੀ ਤੁਸੀਂ ਵੇਖ ਸਕਦੇ ਹੋ। ਇਹ ਪ੍ਰੋਡਕਸ਼ਨ ਮੰਗਦੇ ਨੇ, ਇਹਨਾਂ ਨੂੰ ਵੇਖ ਕੇ ਕਿੰਨੇ ਹੋਰ ਜਵਾਕ ਆ ਜਿਹੜੇ ਇਸ ਰਸਤੇ ਤੇ ਪੈਣਗੇ, ਜਿਹੜੇ ਇਦਾਂ ਦੀਆਂ ਹਰਕਤਾਂ ਕਰਨਗੇ ਤੇ ਮੁੜ ਕੇ ਮੈਂ ਕਹਿੰਦਾ ਕਿਤੇ ਨਾ ਕਿਤੇ ਕਾਨੂੰਨ ਨੂੰ ਵੀ ਝਾਤ ਮਾਰਨੀ ਚਾਹੀਦੀ ਆ, ਕਿਤੇ ਨਾ ਕਿਤੇ ਇਹ ਅਧਿਕਾਰ ਦੇਣਾ ਚਾਹੀਦਾ ਵੀ ਜੇਕਰ ਅਠਾਰਾਂ ਸਾਲ ਤੋਂ ਉੱਤੇ ਜਾ ਕੇ ਬੱਚੇ ਆਪਦੀ ਮਰਜ਼ੀ ਨਾਲ ਮੈਰਿਜ ਕਰਾਉਣੇ ਆ, ਉੱਥੇ ਮਾਂ ਪਿਓ ਦਾ ਹੋਣਾ ਲਾਜ਼ਮੀ ਆ। ਇਹ ਕੋਰਟ ਨੂੰ ਕਰ ਦੇਣਾ ਚਾਹੀਦਾ, ਇੱਕ ਮਿੰਟ, ਕੋਰਟ ਨੂੰ ਇਹ ਕਰ ਦੇਣਾ ਚਾਹੀਦਾ ਕਿ ਮਾਂ ਪਿਓ ਦੇ ਸਾਈਨ ਲਾਜ਼ਮੀ ਹੋਣਗੇ।
ਚਲੋ,
ਜੇ ਮਾਂ ਪਿਓ ਦੇ ਸਾਈਨ ਨਹੀਂ ਹੁੰਦੇ ਤੇ ਤੁਹਾਡਾ ਵਿਆਹ ਨਹੀਂ ਹੋਊਗਾ। ਕਿਤੇ ਨਾ ਕਿਤੇ ਝਾਤ ਮਾਰਨੀ ਪਵੇਗੀ ਕਾਨੂੰਨ ਨੂੰ ਇਹਨੂੰ। ਕਿੰਨੀ ਉਮਰ ਕਿੰਨੀ ਹੈ ਤੇਰੀ?
ਮੇਰੀ ਇੱਕੀ ਸਾਲ।
ਇੱਕੀ ਸਾਲ। ਇੱਕੀ ਸਾਲ ਮਾਂ ਪਿਓ ਨੇ ਪਾਲਿਆ, ਰੀਝਾਂ ਦੇ ਨਾਲ ਇਹਨੂੰ ਪੜ੍ਹਾਇਆ ਲਿਖਾਇਆ, ਇਹਦੇ ਤੇ ਖਰਚਾ ਕੀਤਾ, ਆ ਸਵਾਹ ਪਾਤੀ ਸਿਰ ਚ ਮਾਂ ਪਿਓ ਦੇ। ਹੁਣ ਹੁਣ ਇਹਨਾਂ ਦੀ ਆਪ ਦੀ ਮਰਜ਼ੀ ਹੋ ਗਈ। ਦੱਸੋ, ਰੀਸਾਂ ਕਰਦੇ ਆ ਬਾਹਰਲੇ ਮੁਲਕਾਂ ਦੀਆਂ, ਪਰ ਉੱਥੇ ਇੱਕ ਸਿਸਟਮ ਆ, ਅਨੁਸ਼ਾਸਨ ਆ, ਜਿਹਦੇ ਵਿੱਚ ਸਾਰਾ ਕੁਝ ਹੁੰਦਾ।
ਅਸੀਂ ਬਾਹਰਲੇ ਮੁਲਕ ਦੀਆਂ ਰੀਸਾਂ ਨਹੀਂ ਕਰਦੇ ਸਰ ਜੀ, ਅਸੀਂ ਰੀਸਾਂ ਕਰਦੇ ਹਾਂ ਪੰਜਾਬ ਦੇ ਲੋਕਾਂ ਦੀਆਂ, ਠੀਕ ਹੈ।
ਹੂੰ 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 ਹੂੰ
ਸਾਡਾ ਕੋਈ ਸਵਾਰਥ ਨਹੀਂ ਸੀ, ਅਸੀਂ ਕੋਈ ਅਬਰੋਡ ਨਹੀਂ ਸੀ ਜਾਣਾ, ਠੀਕ ਹੈ, ਆਈਲੈਟਸ ਕਰਕੇ ਅਸੀਂ ਬਾਹਰ ਨਹੀਂ ਸੀ ਜਾਣਾ, ਤੇ ਫਿਰ ਅਸੀਂ ਆਪਸ ਦੇ ਵਿੱਚ ਸਾਨੂੰ ਚਲੋ ਪਿਆਰ ਹੋ ਗਿਆ, ਅਸੀਂ ਵਿਆਹ ਕਰਵਾ ਲਿਆ।
ਹੂੰ ਨਹੀਂ ਪਿਆਰ ਹੋ ਗਿਆ ਤੈਨੂੰ ਤੈਨੂੰ ਇਹ ਗੱਲ ਲੱਗਦੀ ਆ?
ਉਹਨਾਂ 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 ਲੋਕਾਂ ਨੂੰ ਪੁੱਛਿਆ ਤੁਸੀਂ ਜਿਹੜੇ ਪੱਚੀ ਪੱਚੀ ਤੀਹ ਲੱਖ ਰੁਪਈਆ ਲਾਉਣ ਪਿੱਛੇ ਹੀ ਆਪਦੀਆਂ ਸਗੀਆਂ ਕੁੜੀਆਂ ਨੂੰ ਵਿਆਹੀ ਜਾਂਦੇ ਆ, ਉਹਨਾਂ ਨੂੰ ਪੁੱਛਿਆ ਕਦੇ ਜਾ ਕੇ?
ਨਹੀਂ ਉਹ ਉਹ ਵੀ ਉਹ ਉਹ ਵੀ ਤੁਹਾਡੇ ਵਰਗੇ ਹੀ ਆ।
ਜਾਂ ਫਿਰ ਇੱਕ ਮਿੰਟ ਇੱਕ ਮਿੰਟ, ਅਸੀਂ ਵਿਆਹ ਜਾ ਕੇ ਕਰਵਾਇਆ, ਗੁਰੂ ਘਰ ਦੇ ਵਿੱਚ ਕਰਵਾਇਆ ਜਾਂ ਮੰਦਿਰ ਦੇ ਵਿੱਚ ਕਰਵਾਇਆ, ਉਹਨਾਂ ਘੜੰਮ ਚੌਧਰੀਆਂ ਨੂੰ ਜਾ ਕੇ ਤੁਸੀਂ ਕਦੇ ਪੁੱਛਦੇ ਹੋ ਜਿਹੜੇ ਫੇਰੇ ਦਵਾ ਦਿੰਦੇ ਆ ਤੇ ਜਿਹੜੇ ਐ ਲਾਵਾਂ ਕਰ ਦਿੰਦੇ ਆ, ਉਹਨਾਂ ਨੂੰ ਨਹੀਂ ਕਦੇ ਜਾ ਕੇ ਤੁਸੀਂ ਕੁਐਸਚਨ ਪੁੱਛਿਆ?
ਵਾਹ, ਤੁਸੀਂ ਤੁਸੀਂ ਵੇਖੋ, ਤੁਸੀਂ ਕੋਰਟ ਮੈਰਿਜ ਕਿਹੜੇ ਕਿੱਥੇ ਜਾ ਕੇ ਧਾਰਮਿਕ ਸਥਾਨ ਤੇ ਕਰਾਈ ਆ?
ਅਸੀਂ ਜਿੱਥੇ ਮਰਜ਼ੀ ਅਸੀਂ ਜਿੱਥੇ ਮਰਜ਼ੀ ਕਰਵਾਈ ਹੋਵੇ।
ਕਿਤੇ ਕਿੱਥੇ ਕਿੱਥੇ ਮਰਜ਼ੀ ਕਰਵਾਈ ਹੋਵੇ। ਇਹ ਕਿਤੇ ਨਾ ਕਿਤੇ ਸਵਾਲ ਇਹ ਵੀ ਚੁੱਕਿਆ ਜਾਂਦਾ ਵੀ ਕਿਤੇ ਏਦਾਂ ਹੁੰਦਾ ਜਿੱਥੇ ਜਾਲੀ ਇਹ ਕੰਮ ਹੁੰਦੇ ਆ, ਉੱਥੇ ਵੀ ਸਾਨੂੰ ਇਹ ਚੀਜ਼ ਗੌਰ ਕਰਨੀ ਪਊਗੀ। ਤੂੰ ਇੱਕ ਗੱਲ ਦੱਸ, ਤੈਨੂੰ ਹੁਣ ਤੂੰ ਤੇ ਇਹ ਕਹਿਤਾ ਸੀ ਆਪਦੀ ਮਰਜ਼ੀ ਨਾਲ ਅਸੀਂ ਫੈਸਲਾ ਲੈਣ ਜੋਗੇ ਆ, ਆਹ ਸਾਰਾ ਕੁਝ ਅਸੀਂ ਕਰਨ ਜੋਗੇ ਆ, ਕੀ ਤੇਰਾ ਭਰਾ, ਤੇਰਾ ਪਿਓ, ਤੇਰੀ ਮਾਂ ਕਿਤੇ ਚਾਰ ਬੰਦਿਆਂ 'ਚ ਖੜ ਕੇ ਪੂਰੀ ਜ਼ਿੰਦਗੀ ਗੱਲ ਕਰ ਸਕਦੀ ਆ?
ਵਿਆਹ ਤੋਂ ਬਾਅਦ ਵੀ ਤਲਾਕ ਹੋ ਜਾਂਦੇ ਆ, ਵਿਆਹ ਤੋਂ ਬਾਅਦ ਵੀ ਬਥੇਰੀਆਂ ਗੱਲਾਂ ਹੋ ਜਾਂਦੀਆਂ, ਉਸ ਤੋਂ ਬਾਅਦ ਫਿਰ ਕੁੜੀ ਸੁਸਾਈਡ ਕਰਕੇ ਮਰ ਜਾਂਦੀ ਆ, ਉਦੋਂ ਜਿਹੜੇ ਉਹਦੇ ਘਰ ਦੇ ਹੁੰਦੇ ਆ, ਉਦੋਂ ਉਹ ਚਾਰ ਗੱਲਾਂ ਕਰਨ ਜੋਗਰੇ ਹੁੰਦੇ ਆ।
ਹੂੰ ਹੂੰ ਲਓ ਲਓ, ਇਹ ਤਾਂ ਕਿਤੋਂ ਦੀ ਹੋਰ ਹੀ ਪੜ੍ਹਾਈ ਕੀਤੀ ਵੀ ਆ। ਦੱਸੋ, ਇਸ ਤਰੀਕੇ ਦੇ ਨਾਲ ਤੁਹਾਨੂੰ ਲੱਗਦਾ ਸਹੀ ਹੋ ਗਿਆ ਇਹ?
ਨਹੀਂ ਦੇਖੋ ਜੀ, ਫਿਰ ਅਸੀਂ ਵਿਆਹ ਕਰਾ ਕੇ ਕੀ ਗਲਤ ਕਰਤਾ? ਕੋਈ ਕਤਲ ਤਾਂ ਕੀਤਾ ਨਹੀਂ ਅਸੀਂ।
ਯਾਰ ਕਤਲ ਨਹੀਂ ਕੀਤਾ, ਰਿਸ਼ਤੇ ਨਾਤੇ ਵੀ ਸਮਾਜ 'ਚ ਕੁਛ ਮਾਇਨੇ ਰੱਖਦੇ ਹੁੰਦੇ ਆ, ਕੁਛ ਉਹਨਾਂ ਦੀ ਵੀ ਆਖਰ ਹੱਦਬੰਦੀ ਹੁੰਦੀ ਆ।
ਬਈ ਯਾਰ ਜੇ ਪਿਆਰ ਹੋ ਗਿਆ ਤਾਂ ਹੋ ਗਿਆ ਯਾਰ, ਤੁਹਾਨੂੰ ਜਿਹੜੇ ਕੰਮ ਲਈ ਬੁਲਾਇਆ ਤੁਸੀਂ ਉਹ ਕਰੋ ਨਾ, ਸਾਨੂੰ ਪ੍ਰੋਡਕਸ਼ਨ ਦਿਓ ਯਾਰ ਕੋਈ।
ਕੀ ਕੀ ਮੈਂ ਪ੍ਰੋਡਕਸ਼ਨ ਦੇ ਲਈ ਤਾਂ ਤਾਂ ਹੀ ਗੱਲ ਕਰੂੰ ਨਾ ਜੇ ਤੁਹਾਡਾ ਰਿਸ਼ਤਾ ਸਹੀ ਹੋਵੇ।
ਫਿਰ ਤੁਸੀਂ ਗੱਲਾਂ ਘੁਮਾ ਘੁਮਾ ਕੇ ਹੋਰ ਹੀ ਪਾਸੇ ਲੈ ਜਾ ਰਹੇ ਹੋ।
ਤੁਸੀਂ ਮੇਰੀ ਗੱਲ ਸੁਣੋ, ਤੁਹਾਡੀ ਐਦਾਂ ਦੀ ਰਿਸ਼ਤੇ ਨਾਤਾ ਨਾ ਹੁੰਦਾ, ਤੁਸੀਂ ਦੋਨੇ ਕਾਬਲੀਅਤ ਰੱਖਦੇ ਹੁੰਦੇ, ਸਮਾਜ ਕਿਤੇ ਤੁਹਾਡਾ ਵਿਰੋਧ ਕਰਦਾ, ਹਾਂ ਅਸੀਂ ਕਹਿੰਦੇ ਵੀ ਯਾਰ ਨਹੀਂ, ਦੋਨੇ ਪੜ੍ਹੇ ਲਿਖੇ ਆ, ਫਿਊਚਰ ਇਹਨਾਂ ਦਾ ਸੈੱਟ ਆ, ਮਾਂ ਪਿਓ ਲਈ ਸਭ ਕੁਝ ਕਰਨਗੇ। ਤੁਹਾਡੀ ਰਿਸ਼ਤੇਦਾਰੀ ਕੀ ਆ, ਪਹਿਲਾਂ ਇਹ ਤੇ ਸੋਚੋ।
ਚਲੋ ਜੋ ਕੁਝ ਹੋ ਗਿਆ ਹੋ ਗਿਆ, ਸਾਨੂੰ ਜਿਹੜੇ ਕੰਮ ਲਈ ਤੁਹਾਨੂੰ ਬੁਲਾਇਆ ਸਾਡੇ ਲਈ ਉਹ ਦੱਸ ਦਿਓ ਸਾਨੂੰ।
ਕੀ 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 ਮੰਗ ਕਰਦੇ ਹੋ, ਦੱਸੋ ਕੈਮਰੇ ਤੇ ਕੀ ਮੰਗ ਕਰਦੇ ਹੋ?
ਸਾਨੂੰ ਪ੍ਰੋਟੈਕਸ਼ਨ ਚਾਹੀਦੀ ਆ, ਠੀਕ ਹੈ ਜੀ।
ਹੂੰ
ਸਾਨੂੰ ਸਾਡੇ ਘਰਦਿਆਂ ਤੋਂ, ਸਾਡੇ ਰਿਸ਼ਤੇਦਾਰਾਂ ਤੋਂ ਖਤਰਾ, ਸਾਨੂੰ ਉਹ ਚੀਜ਼ ਦੀ ਪ੍ਰੋਟੈਕਸ਼ਨ ਚਾਹੀਦੀ।
ਹੂੰ
ਤੁਸੀਂ ਸਾਨੂੰ ਦਵਾ ਦੋਗੇ ਕਿ ਨਹੀਂ, ਸਾਨੂੰ ਇਹ ਦੱਸ ਦਿਓ।
ਦੱਸੋ। ਦਵਾਉਣੀ ਮੈਂ ਨਹੀਂ, ਮੈਂ ਤਾਂ ਤੁਹਾਡੀ ਗੱਲ ਰੱਖੀ ਆ ਲੋਕਾਂ ਦੇ ਸਾਹਮਣੇ। ਤੁਸੀਂ ਦੱਸੋ, ਐਦਾਂ ਦੇ ਰਿਸ਼ਤੇ ਜਿੱਥੇ ਐਦਾਂ ਦੀਆਂ ਗੱਲਾਂ ਹੋਣ, ਉੱਥੇ ਕਿਤੇ ਤੁਹਾਨੂੰ ਲੱਗਦਾ ਵੀ ਇਹਨਾਂ ਨੂੰ ਸਿਕਿਉਰਿਟੀ ਮਿਲਣੀ ਚਾਹੀਦੀ ਹੈ, ਇਹਨਾਂ ਨੂੰ ਪੁਲਿਸ ਮਿਲਣੀ ਚਾਹੀਦੀ ਆ ਤਾਂ ਕਿ ਇਹਨਾਂ ਦੀ ਰੱਖਿਆ? ਠੀਕ ਆ, ਕਿਸੇ ਨੂੰ ਮਾਰਨਾ ਇਹ ਬਿਲਕੁਲ ਕਾਨੂੰਨੀ ਜੁਰਮ ਆ, ਠੀਕ ਆ, ਪਰ ਕਿਤੇ ਨਾ ਕਿਤੇ ਇੱਜ਼ਤ ਵੀ ਹੁੰਦੀ ਆ, ਕਿਤੇ ਨਾ ਕਿਤੇ ਅਣਖ ਵੀ ਹੁੰਦੀ ਆ, ਕਿਤੇ ਨਾ ਕਿਤੇ ਰਿਸ਼ਤਿਆਂ ਦਾ ਉਹ ਮੁਹੱਬਤ, ਉਹ ਪਿਆਰ ਵੀ ਹੁੰਦਾ। ਪਰ ਤੁਸੀਂ ਪ੍ਰੋਡਕਸ਼ਨ ਦੇ ਲਈ ਇਹੀ ਮੰਗ ਲਈ ਤੁਸੀਂ ਬਸ ਰੱਖਿਆ ਇਹ ਕੰਮ,
ਹੂੰ ਅਸੀਂ ਇਸੇ ਵਾਸਤੇ ਹੀ ਰੱਖਿਆ, ਪਰਿਵਾਰ ਤੋਂ ਹੀ ਖਤਰਾ।
ਹੁਣ ਪਰਿਵਾਰ ਤੋਂ ਹੀ ਖਤਰਾ। ਦੱਸੋ, ਪ੍ਰੋਡਕਸ਼ਨ ਤੁਸੀਂ ਰੱਖਣੀ ਆ, ਤੁਸੀਂ ਆਪ ਇੱਥੇ ਰਹਿ ਰਹੇ ਹੋ, ਕਿਰਾਇਆਂ ਤੇ ਤੁਸੀਂ ਰਹਿ ਰਹੇ ਹੋ, ਤੁਹਾਡਾ ਕੋਈ ਕਿਤੇ ਆਪਦੀ ਸੈਟਿੰਗ ਕੀਤੀ ਵੀ ਹੈ ਪਹਿਲਾਂ?
ਆਪਦੀ ਸੈਟਿੰਗ ਹੌਲੀ ਹੌਲੀ ਕਰ ਲਾਂਗੇ, ਹੁਣ ਇੱਕੋ ਦਮ ਥੋੜੀ ਸੈਟਿੰਗ ਆਉਂਦੀ ਹੁੰਦੀ ਹੈ ਭਾਜੀ।
ਹੂੰ
ਹੁਣ ਅਜੇ ਤੇ ਸਾਨੂੰ ਮਤਲਬ ਹਫਤਾ ਹੋ ਗਿਆ, ਠੀਕ ਹੈ, ਇੱਥੇ ਆਇਆਂ ਨੂੰ, ਹਫਤਾ ਇੱਥੇ ਸਟੇ ਲੈਤਾ ਹੋਇਆ, ਹੌਲੀ ਹੌਲੀ ਆਪਦਾ ਵੇਖੀ ਜਾਂਦੇ ਹਾਂ, ਕਿਤੇ ਨਾ ਕਿਤੇ ਸਟੇ ਕਰ ਲਾਂਗੇ।
ਹੂੰ ਹੂੰ
ਲੇਕਿਨ ਜਦੋਂ ਤੱਕ ਸਾਡੇ ਘਰ ਦੇ ਸਾਨੂੰ, ਠੀਕ ਹੈ, ਫੋਲੋ ਕਰਨਾ ਨਹੀਂ ਬੰਦ ਕਰਦੇ, ਉਦੋਂ ਤੱਕ ਅਸੀਂ ਕਿਤੇ ਇੱਕੋ ਜਗ੍ਹਾ ਤੇ ਸਟੇ ਨਹੀਂ ਲੈ ਸਕਦੇਗੇ।
ਦੱਸੋ, ਹੁਣ ਹੁਣ ਇਹ ਲੁਕ ਛੁਪ ਕੇ ਲੁਕ ਛੁਪ ਕੇ ਰਹਿ ਰਹੇ ਆ। ਸਮਾਜ ਦੇ ਲਈ ਇਹ ਵੱਡੀ ਤਰਾਸਦੀ ਆ, ਕਿਉਂਕਿ ਇਹੋ ਜਿਹੀਆਂ ਜਦੋਂ ਇੱਕ ਘਟਨਾ ਘਟਦੀ ਆ, ਕੋਈ ਇਦਾਂ ਦਾ ਇਹ ਸ਼ਰਮਿੰਦਗੀ ਵਾਲੀ ਘਟਨਾ ਸਾਹਮਣੇ ਆਉਂਦੀ ਆ, ਤੇ ਜਿਹੜੇ ਹੋਰ ਲੋਕ ਹੁੰਦੇ ਆ, ਇਦਾਂ ਦੇ ਬੱਚੇ ਹੁੰਦੇ ਆ, ਉਹਨਾਂ ਤੇ ਪ੍ਰਭਾਵ ਕੀ ਪੈਂਦਾ?
ਅਸੀਂ ਇਹਨਾਂ ਨੂੰ ਸ਼ਰਮਿੰਦਗੀ ਨਹੀਂ ਮੰਨਦੇ। ਜੇ ਤੁਸੀਂ ਇਸ ਨੂੰ ਸ਼ਰਮਿੰਦਗੀ ਮੰਨਦੇ ਹੋ, ਠੀਕ ਹੈ, ਇਹ ਤੁਹਾਡਾ ਸੋਚਣਾ ਆ, ਅਸੀਂ ਇਹਨੂੰ ਸ਼ਰਮਿੰਦਗੀ ਨਹੀਂ ਮੰਨਦੇ, ਕਿਉਂਕਿ ਇਹੋ ਜਿਹੀਆਂ ਗੱਲਾਂ ਵਿਆਹ ਤੋਂ ਬਾਅਦ ਵੀ ਹੋ ਜਾਂਦੀਆਂ, ਇਹੋ ਜਿਹੀਆਂ ਗੱਲਾਂ ਲਵ ਮੈਰਿਜਸ ਦੇ ਵਿੱਚ, ਜਿਹਦੇ ਵਿੱਚ ਚਾਚੇ ਤਾਏ ਦੇ ਮੁੰਡੇ ਨਹੀਂ ਹੁੰਦੇ, ਮਾਮਾ ਭੂਆ ਦੀ, ਠੀਕ ਹੈ, ਕੁੜੀ ਮੁੰਡੇ ਨਹੀਂ ਹੁੰਦੇ, ਉਹਨਾਂ ਦੇ ਵਿੱਚ ਵੀ ਹੋ ਜਾਂਦੀਆਂ, ਠੀਕ ਹੈ।
ਹੂੰ
ਜਿਹੜੇ ਘਰ ਦੇ ਲੱਭ ਕੇ ਦਿੰਦੇ ਆ, ਹੁਣ ਮੰਨ ਕੇ ਚੱਲੋ ਘਰ ਦੇ ਕੋਈ ਮੁੰਡਾ ਵੇਖਣ ਗਏ ਆ, ਉਹ ਸ਼ਰਾਬ ਚੱਕ ਕੇ ਤਾਂ ਬੈਠਾ ਨਹੀਂ ਹੋਊਗਾ ਜੀ ਮੈਂ ਸ਼ਰਾਬ ਪੀਣਾ, ਅਗਲੇ ਤਾਂ ਇਹੀ ਕਹਿਣਗੇ ਵੀ ਸਾਡਾ ਮੁੰਡਾ ਤਾਂ ਸੋਫੀ ਆ, ਸਮਝ ਲੱਗੀ?
ਹੂੰ ਹੂੰ ਹੂੰ
ਸੋ ਇਸ ਕਰਕੇ ਅਸੀਂ ਜੋ ਕੀਤਾ ਸਾਨੂੰ ਉਸ ਤੇ ਭੋਰਾ ਸ਼ਰਮਿੰਦਗੀ ਨਹੀਂ ਆ।
ਹੂੰ
ਇਹੋ ਜਿਹੀਆਂ ਘਟਨਾਵਾਂ ਕਿਸਮਤ ਦੀਆਂ ਹੁੰਦੀਆਂ, ਬਾਅਦ ਦੇ ਵਿੱਚ ਵੀ ਹੋ ਲੈਂਦੀਆਂ ਹੁੰਦੀਆਂ।
ਮੈਂ ਤੁਹਾਡੀ ਗੱਲ ਨਾਲ ਐਗਰੀ ਆ, ਇਹ ਸਭ ਕੁਝ ਹੋ ਜਾਂਦਾ, ਬਿਲਕੁਲ ਹੋ ਜਾਂਦਾ, ਰਿਸ਼ਤਿਆਂ 'ਚ ਇਹ ਚੀਜ਼ਾਂ ਆ ਜਾਂਦੀਆਂ। ਪਰ ਤੁਸੀਂ ਮੈਨੂੰ ਇੱਕ ਗੱਲ ਦੱਸੋ, ਤੁਹਾਡੇ ਲਈ ਪਿਆਰ, ਤੁਹਾਡੇ ਲਈ ਆ ਲਵ ਮੈਰਿਜ, ਤੁਹਾਡੇ ਲਈ ਘਰੋਂ ਭੱਜਣਾ, ਇਹ ਗੱਲਾਂ ਜ਼ਰੂਰੀ ਸੀਗੀਆਂ ਜਾਂ ਤੁਹਾਡੇ ਲਈ ਤੁਹਾਡੇ ਪਰਿਵਾਰ ਦੀ ਇੱਜ਼ਤ ਜ਼ਰੂਰੀ ਸੀ?
ਪਰਿਵਾਰਾਂ ਦਾ ਕੀ ਹੈ, ਚਾਰ ਦਿਨਾਂ ਬਾਅਦ ਫਿਰ ਵਰਤਣ ਲੱਗ ਜਾਣਾ ਉਹਨਾਂ ਨੇ।
ਹੂੰ ਫਿਰ ਫਿਰ ਖਤਰਾ ਕਾਹਦਾ?
ਕੋਈ ਵੱਡੀ ਗੱਲ ਨਹੀਂ ਹੈ ਇਹ, ਠੀਕ ਹੈ।
ਫਿਰ ਕਾਹਦੇ ਲਈ ਪ੍ਰੋਟੈਕਸ਼ਨ ਮੰਗਦੇ ਹੋ? ਫਿਰ ਖਤਰਾ ਕਾਹਦਾ?
ਉਹ ਤਾਂ ਫਿਰ ਹਲੇ ਤੱਤੇ ਘਾਹ ਨਾ, ਹਜੇ ਉਹਨਾਂ ਨੂੰ ਗੁੱਸਾ ਆ ਵੀ ਚਲੋ ਨਹੀਂ ਦੱਸਿਆ ਸੀ, ਅਸੀਂ ਗਲਤੀ ਮੰਨਦੇ ਹਾਂ ਇਸ ਚੀਜ਼ ਦੀ, ਉਹਨਾਂ ਨੇ ਮੰਨਣਾ ਵੀ ਨਹੀਂ ਸੀਗਾ, ਕਿਉਂਕਿ ਚਲੋ ਮੈਂ ਔਨ ਕੈਮਰਾ ਕਹਿ ਰਹੀ ਹਾਂ ਵੀ ਅਸੀਂ ਭੈਣ ਭਰਾ ਹੀ ਹਾਂ ਆਪਸ ਦੇ ਵਿੱਚ, ਠੀਕ ਹੈ, ਪਿਆਰ ਹੋ ਗਿਆ ਉਹ ਵੱਖਰੀ ਗੱਲ ਆ, ਲੇਕਿਨ ਘਰ ਦੇ ਤਾਂ ਇਸ ਚੀਜ਼ ਨੂੰ ਅਸੈਪਟ ਨਹੀਂ ਨਾ ਕਰਨਗੇ, ਤੇ ਜੇ ਉਹਨਾਂ ਨੇ ਅਸੈਪਟ ਹੀ ਨਾ ਕੀਤਾ ਤਾਂ ਫਿਰ ਸਾਡੀ ਜਾਨ ਨੂੰ ਫਿਲਹਾਲ ਦੀ ਘੜੀ ਖਤਰਾ ਹੈ, ਆਉਣ ਵਾਲੇ ਟਾਈਮ 'ਚ ਨਹੀਂ ਪਤਾ ਕੀ
ਹੂੰ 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 ਹਾਂਜੀ, ਕੀ ਲੱਗਦਾ ਤੁਹਾਡੇ ਘਰ ਦੇ ਬਾਅਦ ਚ ਮੰਨ ਜਾਣਗੇ?
ਬਣਾ ਲਾਂਗੇ ਜੀ, ਕੋਈ ਏਡੀ ਗੱਲ ਨਹੀਂ।
ਮਨਾ ਲਓਗੇ। ਪਰ ਇੱਕ ਪਾਸੇ ਤੁਸੀਂ ਪੁਲਿਸ ਮੰਗ ਰਹੇ ਹੋ, ਸੁਰੱਖਿਆ ਮੰਗ ਰਹੇ ਹੋ ਵੀ ਸਾਡੀ ਜਾਨ ਨੂੰ ਖਤਰਾ, ਪਰ ਘਰ ਦੇ ਕਿਵੇਂ ਮੰਨ ਜਾਣਗੇ ਯਾਰ?
ਹੁਣ ਦੇਖੋ ਜੀ, ਕੇਰਾਂ ਤਾਂ ਇੱਕ ਵਾਰੀ ਤਾਂ ਹਰੇਕ ਮਾਂ ਪਿਓ ਨੂੰ ਗੁੱਸਾ ਤਾਂ ਹੁੰਦਾ ਹੀ ਆ, ਠੀਕ ਹੈ ਜੀ, ਪਰ ਹੁਣ ਬਾਅਦ ਚ ਅਸੀਂ ਉਹ ਚੀਜ਼ ਨੂੰ ਕਰ ਲਾਂਗੇ ਐਕਸੈਪਟ।
ਹੂੰ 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 ਚਲੋ ਇੱਕ ਗੱਲ ਦੱਸੋ ਤੁਸੀਂ ਦੋਨੇ ਜਾਣੇ ਵੀ ਜਿਹੜਾ ਕੰਮ ਤੁਸੀਂ ਕੀਤਾ ਤੁਸੀਂ ਇਹਨੂੰ ਸਹੀ ਮੰਨਦੇ ਹੋ ਕਿ ਬਹੁਤ ਵੱਡੀ ਗਲਤੀ ਹੈ?
ਤੇ
ਹੈ। ਤਾਂ ਚਲੋ ਨਹੀਂ ਹੈ ਤਾਂ ਗਲਤੀ ਹੈ ਸਰ, ਪਰ ਹੋ ਗਿਆ ਹਨਾ, ਕੁਛ ਕਹਿ ਕਿਹਾ ਨਹੀਂ ਜਾ ਸਕਦਾ।
ਹੂੰ ਫਿਰ ਤੁਸੀਂ ਜਦੋਂ ਗਲਤੀ ਮੰਨਦੇ ਹੋ ਫਿਰ ਇੰਨੇ ਇੰਨੇ ਤਰਕ ਦੇਣ ਦੀ ਕੀ ਲੋੜ ਹੈ? ਤੇ ਗਲਤੀ ਹੈ ਨਾ।
ਫਿਰ ਪਿਆਰ ਅੰਨਾ ਹੁੰਦਾ, ਐਵੇਂ ਤਾਂ ਨਹੀਂ ਕਿਸੇ ਨੇ ਕਿਹਾ, ਹੁਣ ਅੰਨਾ ਸੀ ਹੋ ਗਿਆ, ਹੁਣ ਤੁਸੀਂ ਗੱਲ ਪਈ ਜਾਂਦੇ ਹੋ,
ਹੂੰ ਦੱਸੋ ਜੀ, ਤੁਸੀਂ ਇਹ ਗਲਤੀ ਮੰਨਦੇ ਹੋ ਕਿ ਜਾਂ ਸਹੀ ਮੰਨਦੇ ਹੋ ਜਿਹੜਾ ਕੰਮ ਕੀਤਾ ਤੁਸੀਂ ਭੈਣ ਭਰਾ ਵਾਲਾ?
ਨਹੀਂ, ਗਲਤ ਤਾਂ ਹੈ, ਪਰ ਹੁਣ ਜਿਹੜੀ ਚੀਜ਼ ਹੋ ਗਈ ਜੀ,
ਹੋ ਹੀ ਗਈ ਜਦੋਂ।
ਹੂੰ
ਪਿਆਰ ਹੁਣ ਪਿਆਰ ਤਾਂ ਹਰੇਕ ਬੰਦੇ ਨੂੰ ਹੀ ਹੋ ਜਾਂਦਾ, ਸਾਨੂੰ ਹੋ ਗਿਆ ਬਸ।
ਹੂੰ ਹੂੰ
ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸਦੀ ਹਾਂ, ਹੁਣ ਉਹ ਜਿਹੜੀ ਉਹ ਲੈਸਬੀਅਨ ਮੈਰਿਜ ਚੱਲੀ ਹੋਈ ਹੈ, ਠੀਕ ਹੈ, ਕੁੜੀਆਂ ਕੁੜੀਆਂ ਨਾਲ ਵਿਆਹ ਕਰਾਈ ਜਾਂਦੇ ਆ, ਮੁੰਡੇ ਮੁੰਡਿਆਂ ਨਾਲ ਕਰਾਈ ਜਾਂਦੇ ਆ, ਉਹਨਾਂ ਨੂੰ ਜਾ ਕੇ ਪੁੱਛੋ ਨਾ।
ਦੇਖੋ ਇਹ ਇਹ ਤੁਸੀਂ ਦੱਸਣਾ ਫੈਸਲਾ ਕਮੈਂਟਾਂ ਦੇ ਵਿੱਚ, ਕਿਤੇ ਨਾ ਕਿਤੇ ਕੋਰਟ ਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਕਰਨੀਆਂ ਪੈਣਗੀਆਂ। ਮੈਨੂੰ ਇਹ ਗੱਲ ਦੱਸ ਦਿਓ ਤੁਸੀਂ ਜਾਂਦੇ ਜਾਂਦੇ ਕਹਿਣਾ ਕੀ ਚਾਹੁੰਦੇ ਹੋ ਹੁਣ ਤੁਸੀਂ, ਕੀ ਤੁਸੀਂ ਤੁਹਾਡੀ ਮੰਗ ਆ, ਕੀ ਇਨਸਾਫ ਆ, ਜਾਂ ਸਮਾਜ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰੋਟੈਕਸ਼ਨ ਚਾਹੀਦੀ ਹੈ ਸਾਨੂੰ, ਅਸੀਂ ਤਾਂ ਤੁਹਾਨੂੰ ਪਹਿਲਾਂ ਹੀ ਕਹਿ ਦਿੱਤਾ, ਸਾਨੂੰ ਖਤਰਾ ਸਾਡੇ ਘਰਦਿਆਂ ਤੋਂ ਵੀਰੇ, ਖਤਰਾ।
ਖਤਰਾ ਪ੍ਰੋਡਕਸ਼ਨ ਹੀ ਚਾਹੀਦੀ ਹੈ ਬਸ, ਇਹੀ ਆਖਰੀ ਮੰਗ ਆ।
ਹਾਂਜੀ ਹਾਂਜੀ, ਆਖਰੀ ਮੰਗ।
ਹੁਣ ਇਹ ਸੋਚਣਾ ਪਊਗਾ ਸਮਾਜ ਨੂੰ, ਇਹ ਸੋਚਣਾ ਪਊਗਾ ਸਾਡੇ ਕਾਨੂੰਨ ਨੂੰ, ਜਿੱਥੇ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਉਹਨਾਂ ਦਾ ਜ਼ਿੰਮੇਵਾਰ ਕੌਣ ਆ? ਅੱਜ ਸੋਸ਼ਲ ਮੀਡੀਆ ਤੇ ਚੰਗੇ ਭਲੇ ਮੁੰਡੇ, ਜਿਹਦੇ ਵਿੱਚ ਸਰਦਾਰ ਵੀ ਆਉਂਦੇ ਆ, ਠੀਕ ਆ, ਕੁੜੀਆਂ ਦੇ ਵਾਂਗ ਨੱਚਦੇ ਆ, ਕਿਹਾ ਜਾਂਦਾ ਇਹ ਸ਼ੌਂਕ ਆ, ਆਨੰਦ ਦੀ ਜ਼ਿੰਦਗੀ ਜਿਉ, ਪਰ ਉਹ ਵੀ ਆਨੰਦ ਕਿਹੜਾ ਹੁੰਦਾ, ਉਹ ਵੀ ਜ਼ਿੰਦਗੀ ਕਿਹੜੀ ਹੁੰਦੀ ਆ ਜਿਹੜੀਆਂ ਸਮਾਜ ਦੀਆਂ ਹੱਦਾਂ ਬੰਨੇ ਟੱਪ ਜਾਣ। ਬਹੁਤ ਸਾਰੀਆਂ ਕੁੜੀਆਂ ਜਿਨ੍ਹਾਂ ਦੇ ਘੱਟ ਕੱਪੜੇ ਪਾਏ ਹੁੰਦੇ ਆ ਤੇ ਸੋਸ਼ਲ ਮੀਡੀਆ ਤੇ ਰੀਲਾਂ ਬਣਾ ਬਣਾ ਕੇ ਪਾਉਂਦੀਆਂ, ਆਪਦਾ ਕੁਝ ਵੀ ਉਹ ਤਾਨਾ ਜਿਹੜਾ ਨਹੀਂ ਕੱਜਦੀਆਂ। ਪਿੱਛੇ ਜੇ ਇੱਕ ਵੀਡੀਓ ਵਾਇਰਲ ਹੋਈ ਸੀ, ਇੱਕ ਪਿਓ ਨੇ ਆਪਦੇ ਸਿਰ ਦੀ ਪੱਗ ਲਾਹ ਕੇ ਜਾਂਦੀ ਹੋਈ ਆਪਦੇ ਧੀ ਦੇ ਚਾਰੇ ਦੁਆਲੇ ਬਲਤੀ ਸੀ, ਕਿਉਂਕਿ ਦੇਖਣਾ ਸਾਨੂੰ ਘਰ ਤੋਂ ਪੈਣਾ ਕਿ ਸਾਡੇ ਬੱਚੇ ਪਾਉਂਦੇ ਕੀ ਆ, ਸਾਡੇ ਘਰ ਦੇ ਵਿੱਚ ਧੀ ਆ, ਭੈਣ ਆ, ਉਹ ਕਿਹੋ ਜਿਹੇ ਕੱਪੜੇ ਪਾਉਂਦੀ ਆ, ਕਿਤੇ ਇਦਾਂ ਦੇ ਕੱਪੜੇ ਤਾਂ ਨਹੀਂ ਪਾਉਂਦੀ ਵੀ ਜਿਹਨੂੰ ਵੇਖ ਕੇ ਸਾਨੂੰ ਸ਼ਰਮ ਆਉਂਦੀ ਹੋਵੇ। ਉਹ ਪਿਓ ਨੇ ਸ਼ਰਮ ਮੰਨੀ, ਉਹਨੇ ਸੋਚਿਆ, ਉਹ ਕਹਿੰਦਾ ਕਿ ਮੈਂ ਜਦੋਂ ਬਾਜ਼ਾਰ 'ਚ ਨਾਲ ਜਾਂਦਾ ਲੋਕ ਇਦਾਂ ਦੀਆਂ ਨਜ਼ਰਾਂ ਨਾਲ ਦੇਖਦੇ ਆ, ਮੈਨੂੰ ਆਪ ਨੂੰ ਸ਼ਰਮ ਆ ਰਹੀ ਸੀ, ਪੱਗ ਲਾ ਕੇ ਉਹਨੇ। ਕਈ ਲੋਕ ਇਹ ਵੀ ਕਹਿਣਗੇ ਇਹ ਵੀ ਕੀ ਕੱਪੜੇ ਪਾਉਣੇ ਗੁਨਾਹ ਹੋ ਗਿਆ, ਕਿ ਕੁੜੀਆਂ ਨੂੰ ਮੁੰਡਿਆਂ ਵਰਗੇ ਕੱਪੜੇ ਜ਼ਰੂਰ ਪਾਓ, ਪਰ ਤੁਸੀਂ ਇਹ ਦੱਸੋ ਵੀ ਜਦੋਂ ਕਿਸੇ ਰਿਸ਼ਤੇਦਾਰੀ 'ਚ ਜਾਂਦੇ ਹੋ, ਕਿਸੇ ਵਿਆਹ ਤੇ ਜਾਂਦੇ ਹੋ, ਉਦੋਂ ਪਾਟੇ ਕੱਪੜੇ ਪਾ ਕੇ ਜਾਂਦੇ ਹੋ? ਉਦੋਂ ਕਦੇ ਪਾਟਿਆ ਫੈਸ਼ਨ ਬਣਾ ਕੇ ਜਾਂਦੇ ਹੋ? ਨਹੀਂ ਜਾਂਦੇ ਨਾ। ਫਿਰ ਇਸੇ ਤਰ੍ਹਾਂ ਕੁਛ ਹੱਦ ਹੁੰਦੀ ਆ, ਤਾਂ ਇਦਾਂ ਦੇ ਕੱਪੜੇ ਜ਼ਰੂਰ ਪਾਓ, ਪੈਂਟ ਸ਼ਰਟ ਪਾ ਲਓ, ਕੁੜੀਆਂ ਪਾ ਲੈਣ, ਪਰ ਇਹ ਨਾ ਹੋਵੇ ਉਹਨਾਂ ਦੇ ਸਰੀਰ ਦਿਸਦਾ ਹੋਵੇ, ਕਿਉਂਕਿ ਬਾਅਦ ਦੇ ਵਿੱਚ ਇੱਜ਼ਤਾਂ ਲੁੱਟੀਆਂ ਜਾਂਦੀਆਂ, ਉਹ ਜਿਹੇ ਘਿਨਾਉਣੇ ਅਪਰਾਧ ਹੁੰਦੇ ਆ। ਹੁਣ ਆ ਤੁਹਾਡੇ ਸਾਹਮਣੇ ਆ, ਇਹ ਸੋਸ਼ਲ ਮੀਡੀਆ ਦੀ ਦੇਣ ਆ ਸਾਰੀ, ਕਿਵੇਂ ਗੱਲਾਂ ਬਾਤਾਂ ਹੋਈਆਂ, ਕਿੱਥੋਂ ਤੱਕ ਇਹ ਰਿਸ਼ਤਾ ਪਹੁੰਚਿਆ। ਜਿਹੜੇ ਗੁੱਟ ਤੇ ਕਦੇ ਰੱਖੜੀ ਬੰਨੀ ਜਾਂਦੀ ਸੀ, ਅੱਜ ਵਿਆਹ ਪਿੱਛੇ ਲੜਕੀ ਦੇ ਪਰਿਵਾਰ ਦੇ ਪੰਜ ਮੈਂਬਰ, ਮੁੰਡੇ ਦੇ ਪਰਿਵਾਰ ਦੇ ਚਾਰ ਮੈਂਬਰ, ਨੌ ਦੇ ਨੌ ਦੀ ਇੱਜ਼ਤ ਇਹੋ ਜਿਹੇ ਤਰੀਕੇ ਦੇ ਨਾਲ ਰੋਲ ਕੇ ਰੱਖੀ ਆ, ਜਿਹੜੇ ਪੂਰੀ ਲਾਈਫ, ਪੂਰੀ ਜ਼ਿੰਦਗੀ ਜਿੰਨਾ ਚਿਰ ਉਹ ਜਿਉਣਗੇ, ਪਲ ਪਲ ਮਰਨਗੇ, ਸਮਾਜ ਦੇ ਵਿੱਚ ਮੂੰਹ ਦਿਖਾਉਣ ਜੋਗੇ ਨਹੀਂ। ਹਜੇ ਹਜੇ ਪ੍ਰੋਡਕਸ਼ਨਾਂ ਮੰਗੀਆਂ ਜਾਂਦੀਆਂ, ਹਜੇ ਸੁਰੱਖਿਆ ਮੰਗੀ ਜਾਂਦੀ ਆ। ਕਿਤੇ ਨਾ ਕਿਤੇ ਇਹ ਸਾਡੇ ਕਾਨੂੰਨ ਨੂੰ ਵੀ ਸੋਚਣਾ ਪਵੇਗਾ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਗੱਲ ਵੀ ਸਮਝਣੀ ਪਵੇਗੀ ਕਿ ਕੀ ਜੋ ਇਹ ਹੋ ਰਿਹਾ ਇਹ ਸਹੀ ਆ। ਮਾਂ ਪਿਓ ਦਾ ਕੋਲੇ ਹੋਣਾ ਬਹੁਤ ਜ਼ਿਆਦਾ ਲਾਜ਼ਮੀ, ਇਹ ਕਾਨੂੰਨ ਨੂੰ ਕਰਨਾ ਪੈਣਾ, ਤਾਂ ਕਿਤੇ ਜਾ ਕੇ ਹੋ ਸਕਦਾ ਕਿ ਸੁਧਾਰ ਹੋ ਜਾਵੇ। ਫੈਸਲਾ ਤੁਹਾਡੇ ਹੱਥ ਦੇ ਵਿੱਚ ਆ, ਅਸੀਂ ਕਿੱਦਾਂ ਦੇ ਕੱਪੜੇ ਪਾਉਣੇ ਆ, ਕਿੱਦਾਂ ਦਾ ਬੋਲ ਬਾਣੀ ਰੱਖਣੀ ਆ, ਕਿੱਦਾਂ ਦਾ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੀ ਆ, ਇਹ ਤੁਹਾਡੇ ਹੱਥ ਦੇ ਵਿੱਚ ਫੈਸਲਾ। ਜਿਹੜੀ ਗੱਲ ਸੀ ਉਹ ਮੈਂ ਤੁਹਾਡੇ ਤੱਕ ਰੱਖਤੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਚੰਗੀ ਲੱਗੇ ਤੇ ਜੁੜੇ ਰਹੋ ਮੇਰੇ ਨਾਲ। ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।